ਉਹਨਾਂ ਨੇ ਉੱਨੀ ਸੌ ਸੈਂਤੀ ਤੋਂ ਲੈ ਕੇ ਉੱਨੀ ਸੌ ਇਕਤਾਲੀ ਤੱਕ ਚਾਰ ਸਾਲ ਲਗਾਤਾਰ ਉਹ ਇੱਥੇ ਪੜ੍ਹੇ ਹੈ ਜੀ। ਉਹਨਾਂ ਨੇ ਸੱਤਵੀਂ ਤੋਂ ਲੈ ਕੇ ਦਸਵੀਂ ਤੱਕ ਇੱਥੇ ਵਿੱਦਿਆ ਪ੍ਰਾਪਤ ਕੀਤੀ। ਉਹਨਾਂ ਨੇ ਇਸ ਸਕੂਲ ਨੂੰ ਸਦਾ ਹੀ ਮੰਦਰ ਦਾ ਦਰਜਾ ਦਿੱਤਾ। ਉਹਨਾਂ ਦੇ ਦਿਲ ਦੇ ਵਿੱਚ ਇਸ ਸਕੂਲ ਦਾ ਬਹੁਤ ਹੀ ਉੱਚਾ ਸਥਾਨ ਸੀ। ਮੈਂ ਅਨਿਲ ਕੁਮਾਰ ਬਤੌਰ ਪ੍ਰਿੰਸੀਪਲ ਐਮ ਐਲ ਐਮ ਸਕੂਲ ਵਿਖੇ ਕੰਮ ਕਰ ਰਿਹਾ ਜੀ। ਜਦੋਂ ਮੈਨੂੰ ਇਹ ਖਬਰ, ਦੁਖਦਾਈ ਖਬਰ ਮਿਲੀ ਵੀ ਸਰਦਾਰ ਪ੍ਕਾਸ਼ ਸਿੰਘ ਬਾਦਲ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹੈ, ਤਾਂ ਮੈਨੂੰ ਬਹੁਤ ਹੀ ਦੁੱਖ ਹੋਇਆ। ਉਸ ਤੋਂ ਬਾਅਦ ਮੈਂ ਆਪਣੇ ਮੈਨੇਜਮੈਂਟ ਦੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਜੀ ਨਾਲ ਗੱਲ ਕੀਤੀ। ਉਹਨਾਂ ਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਪਹੁੰਚਿਆ, ਕਿਉਂਕਿ ਸਰਦਾਰ ਪ੍ਕਾਸ਼ ਸਿੰਘ ਬਾਦਲ ਜੀ ਦਾ ਸਾਡੇ ਸਕੂਲ ਦੇ ਨਾਲ ਬਹੁਤ ਹੀ ਜ਼ਿਆਦਾ ਲਗਾਵ ਸੀ। ਬੇਸ਼ੱਕ ਬਤੌਰ ਉਹ ਸਟੂਡੈਂਟ ਸਾਡੇ ਸਕੂਲ ਦੇ ਵਿੱਚ ਰਹੇ ਹੈ ਸੈਂਤੀ ਤੋਂ ਲੈ ਕੇ ਇਕਤਾਲੀ ਤੱਕ। ਉਹਨਾਂ ਨੇ ਸੱਤਵੀਂ ਤੋਂ ਲੈ ਕੇ ਦਸਵੀਂ ਤੱਕ ਇੱਥੇ ਚਾਰ ਕਲਾਸਾਂ ਪਾਸ ਕੀਤੀਆਂ, ਪਰ ਉਹਨਾਂ ਨੇ ਕਦੇ ਵੀ ਆਪਣੇ ਆਪ ਨੂੰ, ਬੇਸ਼ੱਕ ਉਹ ਚਾਰ ਜਾਂ ਪੰਜ ਵਾਰ ਪੰਜ ਵਾਰੀ ਮੁੱਖ ਮੰਤਰੀ ਰਹੇ ਜੀ ਪੰਜਾਬ ਦੇ, ਪਰ ਜਦੋਂ ਵੀ ਉਹ ਫਿਰੋਜ਼ਪੁਰ ਆਉਂਦੇ ਸੀ, ਉਹ ਇਸ ਮੰਦਰ ਦੇ ਵਿੱਚ ਸਦਾ ਹੀ ਮੱਥਾ ਟੇਕਣ ਆਉਂਦੇ ਸੀ। ਉਹਨਾਂ ਨੇ ਇਸ ਸਕੂਲ ਨੂੰ ਸਦਾ ਹੀ ਮੰਦਰ ਦਾ ਦਰਜਾ ਦਿੱਤਾ। ਉਹ ਇਸ ਸਕੂਲ ਦੇ ਨਾਲ ਇੰਨਾ ਲਗਾਵ ਸੀ ਉਹਨਾਂ ਦਾ ਵੀ ਉਹਨਾਂ ਨੇ ਕਈ ਵਾਰ ਇਸ ਸਕੂਲ ਨੂੰ ਬਿਲਡਿੰਗ ਦੇ ਹਾਲਾਤ ਸੁਧਾਰਨ ਵਾਸਤੇ ਆਪਣੇ ਪਰਸਨਲ ਫੰਡ ਦੇ ਵਿੱਚੋਂ ਵੀ ਪੈਸੇ ਦਿੱਤੇ ਵੀ ਜਿਹੜੇ ਇੱਥੇ ਪੜ੍ਹਨ ਵਾਲੇ ਗਰੀਬ ਘਰਾਂ ਦੇ ਬੱਚੇ ਹੈ, ਉਹਨਾਂ ਨੂੰ ਵਧੀਆ ਸਿੱਖਿਆ ਦਿੱਤੀ ਜਾ ਸਕੇ, ਉਹਨਾਂ ਨੂੰ ਵਧੀਆ ਵਾਤਾਵਰਨ ਸਕੂਲ ਦੇ ਵਿੱਚ ਪ੍ਰੋਵਾਈ ਪ੍ਰੋਵਾਈਡ ਕੀਤਾ ਜਾ ਸਕੇ। ਉਹ ਜਦੋਂ ਵੀ ਸਾਡੇ ਕੋਲ ਆਉਂਦੇ ਸੀ, ਉਹ ਇੱਕੋ ਹੀ ਗੱਲ ਕਹਿੰਦੇ ਸੀ ਵੀ ਮੈਂ ਆਪਣੇ ਮੰਦਰ ਦੇ ਵਿੱਚ ਮੱਥਾ ਟੇਕਣ ਆਇਆ ਜੀ, ਅਗਰ ਇੱਥੋਂ ਦੇ ਵਿਦਿਆਰਥੀਆਂ ਵਾਸਤੇ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ ਤਾਂ ਮੈਂ ਆਪਣੇ ਪਰਸਨਲ ਖਾਤੇ ਦੇ ਵਿੱਚੋਂ ਵੀ ਬੱਚਿਆਂ ਵਾਸਤੇ ਸਦਾ ਤਿਆਰ ਹਾਂ। ਉਹ ਜਦੋਂ ਵੀ ਕਿਤੇ ਇੱਥੇ ਫਿਰੋਜ਼ਪੁਰ ਆਉਂਦੇ ਸੀ, ਕਿਸੇ ਵੀ ਮੀਟਿੰਗ ਦੇ ਵਿੱਚ ਜਾਂਦੇ ਸੀ, ਤਾਂ ਉਹ ਮਨੋਹਰ ਲਾਲ ਸਕੂਲ ਦਾ ਸਦਾ ਨਾਮ ਲੈਂਦੇ ਸੀ ਵੀ ਮੈਂ ਇਸ ਸਕੂਲ ਤੋਂ ਸਿੱਖਿਆ ਪ੍ਰਾਪਤ ਕੀਤੀ ਹੈ। ਉਹਨਾਂ ਦੇ ਦਿਲ ਦੇ ਵਿੱਚ ਇਸ ਸਕੂਲ ਦਾ ਬਹੁਤ ਹੀ ਉੱਚਾ ਸਥਾਨ ਸੀ।
ਕਦੋਂ ਸਰ, ਕਿਹੜੇ ਸੰਨ ਦੇ ਵਿੱਚ ਉਹਨਾਂ ਨੇ ਇੱਥੇ ਕੀਤੀ ਹੈਗੀ ਸੀਗੀ?
ਉਹਨਾਂ ਨੇ ਉੱਨੀ ਸੌ ਸੈਂਤੀ ਤੋਂ ਲੈ ਕੇ ਉੱਨੀ ਸੌ ਇਕਤਾਲੀ ਤੱਕ ਚਾਰ ਸਾਲ ਲਗਾਤਾਰ ਉਹ ਇੱਥੇ ਪੜ੍ਹੇ ਹੈ ਜੀ। ਉਹਨਾਂ ਨੇ ਸੱਤਵੀਂ ਤੋਂ ਲੈ ਕੇ ਦਸਵੀਂ ਤੱਕ ਇੱਥੇ ਵਿੱਦਿਆ ਪ੍ਰਾਪਤ ਕੀਤੀ।
ਅੱਜ ਬੜਾ ਵੱਡਾ ਦੁੱਖ।
ਸਾਨੂੰ ਸਭ ਨੂੰ ਉਹਨਾਂ ਦੇ ਦੇਹਾਂਤ ਦਾ ਸੁਣ ਕੇ ਬਹੁਤ ਹੀ ਗਹਿਰਾ ਸਦਮਾ ਪਹੁੰਚਿਆ, ਕਿਉਂਕਿ ਜਿੰਨਾ ਉਹਨਾਂ ਨੇ ਸਾਡੇ ਨਾਲ ਲਗਾਵ ਦਿਖਾਇਆ, ਸ਼ਾਇਦ ਐਡੀ ਵੱਡੀ ਪੋਸਟ 'ਤੇ ਪਹੁੰਚਣ ਤੋਂ ਬਾਅਦ ਆਦਮੀ ਪੁਰਾਣੇ ਟਾਈਮ ਨੂੰ ਭੁੱਲ ਜਾਂਦਾ ਹੈ, ਪਰ ਉਹ ਕਦੇ ਵੀ ਸਾਡੇ ਸਕੂਲ ਨੂੰ ਨਹੀਂ ਭੁੱਲੇ। ਅੱਜ ਤੋਂ ਚਾਰ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਸੌ ਸਾਲਾ ਮਨਾਇਆ ਜੀ ਸਕੂਲ ਦਾ। ਅਸੀਂ, ਮੈਂ, ਸਾਡੇ ਸਕੂਲ ਦੇ ਪ੍ਰਧਾਨ ਜੀ ਸ਼੍ਰੀ ਮਹੇਸ਼ ਚੰਦਰ ਗੁਪਤਾ ਜੀ ਔਰ ਸਾਡੇ ਹੋਰ ਦੋ ਸੀਨੀਅਰ ਸਾਥੀ, ਅਸੀਂ ਉਹਨਾਂ ਨੂੰ ਇਨਵਾਈਟ ਕਰਨ ਵਾਸਤੇ ਉਹਨਾਂ ਦੇ ਰੈਜ਼ੀਡੈਂਸ 'ਤੇ ਗਏ, ਬਾਦਲ ਪਿੰਡ ਗਏ। ਉਹਨਾਂ ਨੇ ਸਾਨੂੰ ਇੰਨਾ ਸਨਮਾਨ ਦਿੱਤਾ, ਪਰ ਨਾਲ ਹੀ ਆਪਣੀ ਮਜਬੂਰੀ ਇਹ ਜ਼ਾਹਿਰ ਕੀਤੀ ਵੀ ਬੇਟਾ, ਮੈਂ ਨਹੀਂ ਆ ਸਕਦਾ, ਮੇਰੇ ਪੈਰਾਂ ਦੇ ਵਿੱਚ ਦਰਦ ਰਹਿੰਦਾ ਹੈ। ਪਰ ਫਿਰ ਵੀ ਸਾਨੂੰ ਉਹਨਾਂ ਨੇ ਨਿਰਾਸ਼ ਨਹੀਂ ਕੀਤਾ। ਉਹਨਾਂ ਨੇ ਆਪਣੇ ਬੇਟੇ ਸੁਖਬੀਰ ਬਾਦਲ ਜੀ ਨੂੰ ਫੋਨ 'ਤੇ ਪਰਸਨਲ ਕਿਹਾ ਵੀ ਬੇਟਾ, ਇਹ ਮੈਨੂੰ ਇਨਵਾਈਟ ਕਰਨ ਆਏ ਹੈ, ਬੇਸ਼ੱਕ ਮੈਂ ਨਹੀਂ ਜਾ ਸਕਦਾ, ਪਰ ਮੇਰੀ ਜਗ੍ਹਾ 'ਤੇ ਤੂੰ ਸਕੂਲ ਦੇ ਵਿੱਚ ਜਾ ਕੇ ਇਹ ਫੰਕਸ਼ਨ ਅਟੈਂਡ ਕਰਨਾ ਹੈ ਔਰ ਇਹਨਾਂ ਲੋਕਾਂ ਨੂੰ ਨਿਰਾਸ਼ ਨਹੀਂ ਕਰਨਾ। ਜਿਸ ਇਹ ਮਨ ਦੇ ਵਿੱਚ ਜਿਹੜੀਆਂ ਭਾਵਨਾਵਾਂ ਲੈ ਕੇ ਆਏ ਆ, ਇਹਨਾਂ ਦੀ ਭਾਵਨਾਵਾਂ ਦਾ ਪੂਰੀ ਕਦਰ ਕਰਨੀ ਹੈ। ਤਾਂ ਜਦੋਂ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਫੰਕਸ਼ਨ ਮਨਾਇਆ ਜੀ ਸੌ ਸਾਲਾ, ਸੁਖਬੀਰ ਬਾਦਲ ਜੀ ਸਾਡੇ ਕੋਲ ਸਕੂਲ ਦੇ ਵਿੱਚ ਆਏ। ਉਹਨਾਂ ਨੇ ਇਸ ਫੰਕਸ਼ਨ ਨੂੰ ਇੰਨੀ ਚੰਗੀ ਤਰ੍ਹਾਂ ਨਾਲ ਅਟੈਂਡ ਕੀਤਾ ਵੀ ਦੋ ਢਾਈ ਘੰਟੇ ਸਾਡੇ ਕੋਲੇ ਬੈਠੇ ਰਹੇ। ਉਹਨਾਂ ਨੇ ਇਸ ਤਰ੍ਹਾਂ ਫੰਕਸ਼ਨ ਨੂੰ ਅਟੈਂਡ ਕੀਤਾ ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਦਾ ਫੰਕਸ਼ਨ ਹੁੰਦਾ ਹੈ। ਉਹਨਾਂ ਨੇ ਸਭ ਸਾਥੀਆਂ ਨੂੰ ਕਹਿਤਾ ਵੀ ਇਸ ਫੰਕਸ਼ਨ ਨੂੰ ਕੋਈ ਵੀ ਪੋਲੀਟੀਕਲ ਰੰਗਤ ਨਹੀਂ ਦੇਣੀ ਹੈ, ਇਹ ਮੇਰੇ ਪਰਿਵਾਰ ਦਾ ਫੰਕਸ਼ਨ ਹੈ। ਮੇਰੇ ਪਿਤਾ ਜੀ ਨੇ ਇੱਥੋਂ ਸਿੱਖਿਆ ਪ੍ਰਾਪਤ ਕੀਤੀ ਹੈ, ਉਹਨਾਂ ਦੇ ਆਦੇਸ਼ ਮੁਤਾਬਕ ਮੈਂ ਇੱਥੇ ਆਇਆ। ਉਹਨਾਂ ਨੇ ਵੀ ਆਪਣਾ ਇਸ ਸਕੂਲ ਦੇ ਨਾਲ ਬਹੁਤ ਹੀ ਲਗਾਵ ਦਿਖਾਇਆ। ਤਾਂ ਉਹਨਾਂ ਦੇ ਇਸ ਦੇਹਾਂਤ ਤੋਂ ਬਾਅਦ ਸਾਨੂੰ ਬਹੁਤ ਹੀ ਦੁੱਖ ਹੈ। ਅਸੀਂ ਇਹ ਸੋਚਦੇ ਹਾਂ ਵੀ ਸਾਡੇ ਰਹਿਨੁਮਾ, ਰਹਿਨੁਮਾ ਹੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਸਕੂਲ ਵਾਸਤੇ ਬਹੁਤ ਹੀ ਕੁਝ ਕੀਤਾ। ਸਾਡੇ ਗਰੀਬ ਜਿਹੜੇ ਬੱਚੇ ਸਾਡੇ ਸਕੂਲ 'ਚ ਪੜ੍ਹਦੇ ਆ, ਉਹਨਾਂ ਵਾਸਤੇ ਵੀ ਬਹੁਤ ਕੁਝ ਕੀਤਾ। ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹੈ। ਤਾਂ ਸਾਨੂੰ, ਸਾਡੀ ਮੈਨੇਜਮੈਂਟ ਨੂੰ, ਸਾਨੂੰ, ਸਾਡੇ ਸਾਰੇ ਬੱਚਿਆਂ ਨੂੰ ਵੀ ਬਹੁਤ ਹੀ ਇਸ ਦਾ ਸਦਮਾ ਪਹੁੰਚਿਆ ਹੈ। ਅਸੀਂ ਪਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ, ਜੋ ਭਾਵਨਾ ਉਹਨਾਂ ਨੇ ਸਕੂਲ ਦੇ ਪ੍ਰਤੀ ਰੱਖੀ ਹੈ, ਸ਼ਾਇਦ ਹੀ ਕੋਈ ਬੰਦਾ ਇੰਨੀ ਭਾਵਨਾ, ਇੰਨਾ ਲਗਾਵ ਆਪਣੇ ਪੁਰਾਣੇ ਸਕੂਲ ਦੇ ਨਾਲ ਦਿਖਾਏਗਾ, ਜਿੰਨੀ ਵੱਡੀ ਪੋਸਟ 'ਤੇ ਪਹੁੰਚੇ ਹੈ। ਤਾਂ ਪਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ, ਉਸ ਵਿਛੜੀ ਹੋਈ ਆਤਮਾ ਨੂੰ ਸ਼ਾਂਤੀ ਦੇਵੇ, ਉਹਨਾਂ ਦੇ ਪਿੱਛੇ ਜਿਹੜਾ ਪਰਿਵਾਰ ਹੈ ਉਸ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ।